ਸਮਾਂ ਤੁਹਾਡੇ ਦਰਸ਼ਨਾਂ ਦਾ ਹੀ ਹੈ, ਪਰ ਮੈਂ ਬਹੁਤ ਕੁਝ ਕਹਿ ਜਾਣਾ ਥੋੜ੍ਹੇ ਸਮੇਂ ਅੰਦਰ। ਸ਼ਾਇਰ ਕਹਿੰਦਾ, ਬਾਜ ਸਮਾਨ ਨਾ ਚੀਲ ਹੋਵੇ। ਆਕਾਸ਼ ਵਿੱਚ ਦੋਵੇਂ ਇੱਕੋ ਸ਼ਕਲ ਦੇ ਜਾਨਵਰ ਉੱਡਦੇ ਨੇ, ਬਾਜ ਤੇ ਇੱਲ। ਇੱਲ ਤੇ ਕੋਈ ਮਰਿਆ ਮੁਰਦਾ ਲੱਭਦੀ ਫਿਰਦੀ ਹੈ ਤੇ ਬਾਜ ਆਪਣਾ ਸ਼ਿਕਾਰ ਲੱਭਦਾ ਹੈ। ਸ਼ਕਲ ਇੱਕੋ ਜਿਹੀ ਹੈ, ਉਡਾਰੀ ਇੱਕੋ ਜਿਹੀ ਹੈ। ਬਾਜ ਸਮਾਨ ਨਾ ਚੀਲ ਹੋਵੇ, ਜਮ ਬੀਜ ਕੋ ਕਾਮ ਨਾ ਦੇਤ ਕਰੂਰਾ।
ਵਾਹ।
ਸਿੰਘਣ ਰੀਸ ਨਾ ਸਿਆਰ ਕਰੇ, ਨਾਗ ਬਣੇ ਕਿਵ ਕਾਨ ਖਜ਼ੂਰਾ। ਬਾਵਣ ਸੰਗ ਨਾ ਬਾਂਸ ਫਿਰੇ। ਚੰਦਨ ਦਾ ਮੁਕਾਬਲਾ ਬਾਂਸ ਨਹੀਂ ਕਰਦਾ। ਬਾਵਣ ਸੰਗ ਨਾ ਬਾਂਸ ਭਿਰੇ, ਉਹ ਈਖ ਕੋ ਕਾਮ ਨਾ ਦੇਤ ਧਤੂਰਾ। ਅੰਮ੍ਰਿਤ ਅਮਰ ਕਰੇ ਜੋ ਪੀਵਤ, ਹੋਤ ਕਲਾਹਲ
ਸਦਾ ਅਧੂਰਾ।
ਅੰਮ੍ਰਿਤ ਦਾ ਮੁਕਾਬਲਾ ਜ਼ਹਿਰ ਨਹੀਂ ਕਰਦਾ। ਸ਼ੇਰ ਦਾ ਮੁਕਾਬਲਾ ਗਿੱਦੜ ਨਹੀਂ ਕਰਦਾ, ਭਾਵੇਂ ਕੋਲ ਜੰਗਲ ਵਿੱਚ ਹੈ। ਆਓ ਗੁਰੂ ਦੇ ਪਿਆਰਿਓ, ਅਸਲ ਤੇ ਨਕਲ।